ਗੁਰਾਇਆ ਵਿੱਚ ਚੋਰਾਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਵਾਰ ਫਿਰ ਤੋਂ ਦਾਣਾ ਮੰਡੀ ਗੁਰਾਇਆ ਵਿੱਚ ਬਣੇ ਸੇਵਾ ਕੇਂਦਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਸੇਵਾ ਕੇਂਦਰ ਦੇ ਇੰਚਾਰਜ ਤਰੁਣ ਕੁਮਾਰ ਨੇ ਦੱਸਿਆ, ਸਵੇਰੇ ਗਾਰਡ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਸੇਵਾ ਕੇਂਦਰ ਦਾ ਦਰਵਾਜ਼ਾ ਤੋੜਿਆ ਹੋਇਆ ਹੈ ਅਤੇ ਚੋਰ ਅੰਦਰੋਂ ਸੋਲਾਂ ਬੈਟਰੀਆਂ ਤੋਂ ਇਲਾਵਾ ਜਨਰੇਟਰ ਦੀ ਬੈਟਰੀ ਅਤੇ ਤਾਰਾਂ ਚੋਰੀ ਕਰਕੇ ਫਰਾਰ ਹੋ ਗਏ ਹਨ। ਉਨ੍ਹਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਤਿੰਨ ਵਾਰੀ ਇੱਥੇ ਚੋਰੀ ਹੋ ਚੁੱਕੀ ਹੈ। ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਤਰਨਜੀਤ ਸਿੰਘ, ਸੇਵਾ ਕੇਂਦਰ ਗੁਰਾਇਆ ਜਿਹੜਾ ਦਾਣਾ ਮੰਡੀ 'ਚ ਹੈ, ਉੱਥੇ ਦਾ ਇੰਚਾਰਜ ਹਾਂ। ਅੱਜ ਸਵੇਰੇ ਮੈਨੂੰ ਆਹ ਸਾਡੇ ਗਾਰਡ ਦਾ ਫੋਨ ਆਇਆ ਸੀਗਾ ਅਤੇ ਸਾਢੇ ਕੁ ਅੱਠ ਦੇ ਕਰੀਬ ਉਹਨੇ ਦੱਸਿਆ ਕਿ ਅੰਦਰ ਚੋਰੀ ਹੋ ਗਈ ਹੈ ਅਤੇ ਚੋਰੀ ਦੇ ਵਿੱਚ ਉਹਨੇ ਕਿਹਾ ਅੰਦਰੋਂ ਬੈਟਰੀਆਂ ਅਤੇ ਨਾਲ ਤਾਰਾਂ ਚੋਰੀ ਹੋਈਆਂ ਪਿੱਛੇ ਜਨਰੇਟਰ ਦੀਆਂ।
ਸੋਲਾਂ ਬੈਟਰੀਆਂ ਜੀ।
ਹੋਰ ਕੀ ਕੀ ਚੋਰੀ ਹੋਇਆ?
ਆਪਣੇ ਸੋਲਾਂ ਬੈਟਰੀਆਂ ਸੀਗੀਆਂ, ਇੱਕ ਜਨਰੇਟਰ ਦੀ ਬੈਟਰੀ ਸੀਗੀ ਅਤੇ ਨਾਲ ਦੋ ਤਾਰਾਂ ਸੀਗੀਆਂ ਆਪਣੇ ਜਨਰੇਟਰ ਦੀਆਂ।
ਇੱਕ ਜਨਰੇਟਰ ਆ ਜੀ।
ਅੱਛਾ, ਅੱਗੇ ਵੀ ਚੋਰੀ ਹੋਈ ਭਾਅ ਜੀ?
ਪਹਿਲਾਂ ਵੀ ਤਿੰਨ ਵਾਰੀ ਹੋ ਗਈ ਹੈ, ਦੋ ਵਾਰੀ ਵਾਸ਼ਰੂਮ 'ਚ ਹੋਈ ਸੀ, ਇੱਕ ਵਾਰੀ ਤਾਂ ਸੇਵਾ ਕੇਂਦਰ ਦੇ ਅੰਦਰੋਂ ਸਮਾਨ ਵੀ ਲੈ ਗਏ ਅਤੇ ਨਾਲ ਉਦੋਂ ਵੀ ਬੈਟਰੀਆਂ ਚੋਰੀ ਹੋਈਆਂ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ?
ਉਹੀ ਸੋਲਾਂ ਕੁ ਬੈਟਰੀਆਂ ਸੀਗੀਆਂ ਅਤੇ ਇੱਕ ਜਿਹੜੀ ਜਨਰੇਟਰ ਦੀ ਬੈਟਰੀ ਸੀ, ਉਹਨਾਂ ਅੰਦਾਜ਼ਾ ਹੁਣ ਲਾ ਨਹੀਂ ਸਕਦੇ ਕਿੰਨਾ ਕੁ।
ਪੁਲਿਸ ਨੂੰ ਦੱਸਤਾ?
ਪੁਲਿਸ ਦਾ
ਆਏ ਸੀ ਮੌਕੇ ਦੇਖਣ?
ਹਜੇ ਆਉਣਾ, ਆਏ ਨਹੀਂ ਹਜੇ ਕੋਈ ਵੀ, ਰਿਪੋਰਟ ਦੇ ਕੇ ਆਏ ਹਾਂ।
ਕਿੰਨੇ ਵਜੇ ਜੀ ਚੋਰੀ ਹੋਈ ਹੈ, ਕਿੰਨੇ ਵਜੇ ਦੱਸਿਆ ਸੀ?
ਅਸੀਂ ਸਾਢੇ ਕੁ ਨੌ ਵਜੇ ਕਰੀਬ ਗਏ ਸੀਗੇ ਥਾਣੇ, ਉਸ ਤੋਂ ਬਾਅਦ ਫਿਰ ਹਜੇ ਤੱਕ ਕੋਈ ਆਇਆ ਨਹੀਂ।
ਅੱਛਾ ਜੀ। ਠੀਕ ਹੈ ਜੀ।
ਗੁਰਾਇਆ ਵਿੱਚ ਚੋਰਾਂ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਵਾਰ ਫਿਰ ਤੋਂ ਦਾਣਾ ਮੰਡੀ ਗੁਰਾਇਆ ਵਿੱਚ ਬਣੇ ਸੇਵਾ ਕੇਂਦਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਸੇਵਾ ਕੇਂਦਰ ਦੇ ਇੰਚਾਰਜ ਤਰੁਣ ਕੁਮਾਰ ਨੇ ਦੱਸਿਆ, ਸਵੇਰੇ ਗਾਰਡ ਨੇ ਉਹਨਾਂ ਨੂੰ ਇਤਲਾਹ ਦਿੱਤੀ ਕਿ ਸੇਵਾ ਕੇਂਦਰ ਦਾ ਦਰਵਾਜ਼ਾ ਤੋੜਿਆ ਹੋਇਆ ਹੈ ਅਤੇ ਚੋਰ ਅੰਦਰੋਂ ਸੋਲਾਂ ਬੈਟਰੀਆਂ ਤੋਂ ਇਲਾਵਾ ਜਨਰੇਟਰ ਦੀ ਬੈਟਰੀ ਅਤੇ ਤਾਰਾਂ ਚੋਰੀ ਕਰਕੇ ਫਰਾਰ ਹੋ ਗਏ ਹਨ। ਉਨ੍ਹਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਤਿੰਨ ਵਾਰੀ ਇੱਥੇ ਚੋਰੀ ਹੋ ਚੁੱਕੀ ਹੈ। ਇਸ ਸੰਬੰਧੀ ਗੁਰਾਇਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਤਰਨਜੀਤ ਸਿੰਘ, ਸੇਵਾ ਕੇਂਦਰ ਗੁਰਾਇਆ ਜਿਹੜਾ ਦਾਣਾ ਮੰਡੀ 'ਚ ਹੈ, ਉੱਥੇ ਦਾ ਇੰਚਾਰਜ ਹਾਂ। ਅੱਜ ਸਵੇਰੇ ਮੈਨੂੰ ਆਹ ਸਾਡੇ ਗਾਰਡ ਦਾ ਫੋਨ ਆਇਆ ਸੀਗਾ ਅਤੇ ਸਾਢੇ ਕੁ ਅੱਠ ਦੇ ਕਰੀਬ ਉਹਨੇ ਦੱਸਿਆ ਕਿ ਅੰਦਰ ਚੋਰੀ ਹੋ ਗਈ ਹੈ ਅਤੇ ਚੋਰੀ ਦੇ ਵਿੱਚ ਉਹਨੇ ਕਿਹਾ ਅੰਦਰੋਂ ਬੈਟਰੀਆਂ ਅਤੇ ਨਾਲ ਤਾਰਾਂ ਚੋਰੀ ਹੋਈਆਂ ਪਿੱਛੇ ਜਨਰੇਟਰ ਦੀਆਂ।
ਸੋਲਾਂ ਬੈਟਰੀਆਂ ਜੀ।
ਹੋਰ ਕੀ ਕੀ ਚੋਰੀ ਹੋਇਆ?
ਆਪਣੇ ਸੋਲਾਂ ਬੈਟਰੀਆਂ ਸੀਗੀਆਂ, ਇੱਕ ਜਨਰੇਟਰ ਦੀ ਬੈਟਰੀ ਸੀਗੀ ਅਤੇ ਨਾਲ ਦੋ ਤਾਰਾਂ ਸੀਗੀਆਂ ਆਪਣੇ ਜਨਰੇਟਰ ਦੀਆਂ।
ਇੱਕ ਜਨਰੇਟਰ ਆ ਜੀ।
ਅੱਛਾ, ਅੱਗੇ ਵੀ ਚੋਰੀ ਹੋਈ ਭਾਅ ਜੀ?
ਪਹਿਲਾਂ ਵੀ ਤਿੰਨ ਵਾਰੀ ਹੋ ਗਈ ਹੈ, ਦੋ ਵਾਰੀ ਵਾਸ਼ਰੂਮ 'ਚ ਹੋਈ ਸੀ, ਇੱਕ ਵਾਰੀ ਤਾਂ ਸੇਵਾ ਕੇਂਦਰ ਦੇ ਅੰਦਰੋਂ ਸਮਾਨ ਵੀ ਲੈ ਗਏ ਅਤੇ ਨਾਲ ਉਦੋਂ ਵੀ ਬੈਟਰੀਆਂ ਚੋਰੀ ਹੋਈਆਂ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ?
ਉਹੀ ਸੋਲਾਂ ਕੁ ਬੈਟਰੀਆਂ ਸੀਗੀਆਂ ਅਤੇ ਇੱਕ ਜਿਹੜੀ ਜਨਰੇਟਰ ਦੀ ਬੈਟਰੀ ਸੀ, ਉਹਨਾਂ ਅੰਦਾਜ਼ਾ ਹੁਣ ਲਾ ਨਹੀਂ ਸਕਦੇ ਕਿੰਨਾ ਕੁ।
ਪੁਲਿਸ ਨੂੰ ਦੱਸਤਾ?
ਪੁਲਿਸ ਦਾ
ਆਏ ਸੀ ਮੌਕੇ ਦੇਖਣ?
ਅਜੇ ਆਉਣਾ, ਆਏ ਨਹੀਂ ਹਜੇ ਕੋਈ ਵੀ, ਰਿਪੋਰਟ ਦੇ ਕੇ ਆਏ ਹਾਂ।
ਕਿੰਨੇ ਵਜੇ ਜੀ ਚੋਰੀ ਹੋਈ ਹੈ, ਕਿੰਨੇ ਵਜੇ ਦੱਸਿਆ ਸੀ?
ਅਸੀਂ ਸਾਢੇ ਕੁ ਨੌ ਵਜੇ ਕਰੀਬ ਗਏ ਸੀਗੇ ਥਾਣੇ, ਉਸ ਤੋਂ ਬਾਅਦ ਫਿਰ ਹਜੇ ਤੱਕ ਕੋਈ ਆਇਆ ਨਹੀਂ।
ਅੱਛਾ ਜੀ। ਠੀਕ ਹੈ ਜੀ।